ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇੱਕ ਚੰਗੀ ਵੀਡੀਓ, ਬਹੁਤ ਵਧੀਆ ਵੀਡੀਓ ਹੈ। ਪੰਜਾਬ ਦੇ ਵਿੱਚ ਕਦੇ ਕੋਈ ਭੁੱਖਾ ਨਹੀਂ ਰਹਿ ਸਕਦਾ। ਗੁਰੂਆਂ ਪੀਰਾਂ ਦੀ ਧਰਤੀ ਹੈ ਇਹ। ਪੰਜਾਬ ਦੇ ਵਿੱਚ ਥਾਂ ਥਾਂ ਤੇ ਲੰਗਰ ਲੱਗੇ ਨੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਹੈ, ਗੁਰਪੁਰਬ। ਬਹੁਤ ਵਧੀਆ ਪੰਜਾਬ ਦੇ ਵਿੱਚ ਲੰਗਰ ਦੀ ਸੇਵਾ ਵੱਡੇ ਪੱਧਰ ਤੇ ਵਿਖਾਈ ਦਿੰਦੀ ਹੈ। ਆਹ ਦੇਖੋ ਮੇਰੇ ਭਰਾ, ਆ ਸਾਡੇ ਅੰਕਲ ਜੀ ਖੜੇ ਨੇ, ਵੱਡਾ ਭਰਾ ਸਾਡਾ। ਤਸਵੀਰ ਜਿਹੜੀ ਇਹ ਹੈਗੀ ਹੈ ਐਨ ਐਚ ਸੱਤ ਬਡੁੱਖਾਂ ਕੋਲ ਦੀ। ਬਹੁਤ ਵਧੀਆ ਲੰਗਰ ਲੱਗਦੇ ਨੇ, ਸਾਡੇ ਭਰਾ ਨੇ ਸਾਰੇ। ਅਸੀਂ ਵੀ ਲੰਗਰ ਦਾ ਆਨੰਦ ਮਾਣਿਆ। ਆਹ ਦੇਖੋ ਸਾਡੇ ਬਜ਼ੁਰਗ, ਸਾਡੇ ਵੱਡੇ ਬਜ਼ੁਰਗ ਬੈਠੇ ਨੇ। ਬਜ਼ੁਰਗਾਂ ਦੀ ਦੇਣ ਹੈ, ਬਹੁਤ ਥਾਵਾਂ ਤੇ ਵੱਡੇ ਵੱਡੇ ਲੰਗਰ ਲਗਾਏ ਜਾਂਦੇ ਨੇ। ਆਹ ਦੇਖੋ ਜੀ, ਵਾਹ ਜੀ ਵਾਹ, ਮਨ ਖੁਸ਼ ਹੋ ਗਿਆ, ਬਾਗੋ ਬਾਗ ਹੋ ਗਿਆ। ਚੰਗੀਆਂ ਚੰਗੀਆਂ ਵੀਡੀਓ ਸਾਡਾ ਦਿਖਾਉਣਾ ਸਾਡੇ ਪੰਜਾਬ ਦੇ ਨੌਜਵਾਨਾਂ ਲਈ ਚੰਗੀ ਸੇਧ ਹੈ। ਬੋਲੇ ਸੋ ਨਿਹਾਲ, ਸਤਿ।